ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਨਵੀਂ ਇੱਕ ਹੋਰ ਵਲੌਗ ਲੈ ਕੇ ਆਏ ਹਾਂ ਤੁਹਾਡੇ ਲਈ। ਅੱਜ ਅਸੀਂ ਚੱਲੇ ਹਾਂ ਜੀ ਆਹ ਲੱਕੜਾਂ ਜੀਆਂ ਲਾਉਣਾ, ਦੇਖੋ। ਅੱਜ ਚੱਲੇ ਨੇ ਬਾਪੂ ਜੀ, ਪਾਪਾ ਜੀ ਲੈ ਕੇ ਜਾ ਕੇ ਰੈਟ ਰੈਟ ਬਿੰਗਾ ਪਾਪੇ ਵਾਂਗੂ ਵੀ ਆ ਰਿਹਾ ਬਰਸੀਨ ਆਪਣਾ ਚਟਾਲਾ ਬਰਸੀਨ। ਚਲੋ ਜੀ, ਚੱਲਦੇ ਹਾਂ ਅੱਗੇ, ਦਿਖਾਉਂਦੇ ਤੁਹਾਨੂੰ ਕਿੱਦਾਂ ਲੱਕੜਾਂ ਜੀਆਂ ਲਾਉਣੀਆਂ ਨੇ। ਕਲਮਾਂ ਨੇਗੀਆਂ ਇਹ। ਉਹ ਆ ਗਿਆ ਸਾਡਾ ਖੇਤ
ਜਾ ਲਗੇ ਖੜੂਗਾ ਸ਼ੋਰੂਮ ਦੀ ਐਂਟਰੀ ਕਰਾ ਦਿਓ।
ਆ ਜੀ। ਇੱਦਾਂ ਲਾਉਣਾ ਸੀ ਅੱਜ ਇਹ ਪਲੰਤਾ, ਮਤਲਬ ਪਲੰਤਾ ਇਹ ਕਲਮਾਂ ਨੇਗੀਆਂ। ਅੱਜ ਬੱਦਲ ਸੀਗਾ। ਬਸ ਘੰਟੇ ਕੁ ਜਿੰਨੇ ਨਿਬੇੜ ਦੇਣਾ ਸੀ। ਬਾਕੀ ਤਿੰਨ ਜਾਣੇ ਸੱਟਣ ਲੱਗੇ ਹੋਏ ਇੱਦਾਂ ਤੇ ਅਸੀਂ ਤਿੰਨ ਜਾਣੇ ਆ ਲਾਉਣ ਲੱਗੇ ਹੋਏ ਆ ਨਾਲ ਕਈਆਂ ਹੀ ਨਾਲ। ਆਹ ਕੰਪੋ ਦਾ ਖੇਤ ਦਾ ਮਾਲਕ ਆ ਜੀ, ਸਿਰ ਖਾ ਰੱਖਿਆ ਆਪਣੇ ਬੁੜਿਆਂ ਵਾਂਗੂ ਇਹਨੇ ਵੀ। ਕਦੇ ਕਹਿੰਦਾ ਨੇੜੇ ਲਾਓ, ਕਦੇ ਕਹਿੰਦਾ ਦੂਰ ਲਾਓ, ਕਦੇ ਮੀਟਰ ਤੇ ਲਾਓ। ਹੁਣੇ ਲੜਕੀ ਹਟੀ, ਲੜਾਈ ਹੋ ਗਈ ਹਟੀ ਹੈ ਸਾਡੀ ਨਾਲ। ਆ ਫਿਰਦਾ ਪਾਪਾ, ਇਹ ਵੀ ਆਪਣੇ ਬੁੜਿਆਂ ਵਾਂਗੂ ਬੋਲਣ ਨਹੀਂ ਹਟਦਾ। ਉਹ ਲਾਓ, ਚਲੋ ਹੁਣ। ਆ ਲੱਗੇ ਹੋਏ ਨੇ ਮੁੰਡੇ ਨਾਲ ਦੇ। ਤੇ ਇਹ ਹੈਗੀ ਆ ਇੱਕ ਸਬਜ਼ੀ, ਇਹ ਸੂਪਾ ਜਿਹਾ ਬਣਾ ਕੇ ਪੀਂਦੇ ਹੈਗੇ Spain 'ਚ। ਇਹਦੀਆਂ ਕਲਮਾਂ ਨਹੀਂ ਹੈਗੀਆਂ। ਹਾਂਜੀ,
ਲਾਰੇ ਬੜੇ ਦੂਰ ਆ ਤੇ
ਕੰਮ ਵਾਧੂ ਆ Spain, ਬਸ ਲੱਕ ਦਾ। ਐ ਨਹੀਂ ਕੋਈ ਭੁੱਖਾ ਮਰਦਾ। ਦੇਖੋ ਇਹਨੇ ਕੰਮ ਕਰਨਾ ਕਿਉਂ ਲਵ ਹੈਗਾ ਨਾ ਕੰਮ। ਪਹਿਲਾਂ ਇਹ ਗੰਢੇ ਲਾ ਕੇ ਆਏ ਨੇਗੇ, ਗੰਢਿਆਂ ਦਾ ਵੀ
ਉਹ ਵੇਖੋ ਜੀ, ਉੱਧਰ ਭੱਜ ਗਿਆ ਉਹ।
ਇੱਕ ਆਹ ਦਿਆ। ਇਹ ਪਹਿਲਾਂ ਲਾਉਂਦਾ ਸੀਗਾ, ਹੁਣ ਸੱਟਣੇ ਲੱਗ ਗਿਆ, ਇਹਨੇ ਫੁੱਦੂ ਲਾ ਲਿਆ।
ਲੈਣ ਪੂਰੀ।
ਇਹ ਨਜ਼ਾਰੇ ਲੈ ਰਿਹਾ। ਇੱਕ ਉਹ ਲੱਗ ਰਿਹਾ ਨਜ਼ਾਰੇ ਲੈਣ ਭਾਈ ਬਾਲਟੀ ਨਾਲ। ਇੱਕ ਆਹ ਮੁੰਡਾ ਹੈਗਾ, ਇਹ ਥੋੜ੍ਹਾ ਜਿਹਾ ਨਾ ਜਿੱਥੇ ਕੰਮ ਸੌਖਾ ਹੁੰਦਾ ਉੱਥੇ ਜਾਂਦਾ ਹੈਗਾ ਜ਼ਿਆਦਾ ਇਹ। ਪਾਣੀ ਲਿਆਓ ਯਾਰ, ਪੀ ਲਿਓ। ਚਲੋ ਆਹ ਲਾਈਨ ਲਾ ਕੇ ਪੀਂਦੇ ਆ। ਪਹਿਲਾਂ ਧੁੱਪ ਨਹੀਂ ਹੈਗੀ ਸੀ, ਹੁਣ ਧੁੱਪ ਚੜ੍ਹਿਆ ਜੀ। ਆਹ ਤੁਹਾਨੂੰ ਦਿਖਾਉਂਦਾ ਜੜਾਂ ਜੀਆਂ ਕਿੱਦਾਂ ਹੁੰਦੀਆਂ ਨੇ। ਇੰਨਾ ਕੁ ਰਹਿ ਗਿਆ। ਚਲੋ ਅਸੀਂ ਲਾ ਕੇ ਫੇਰ ਬਣਾਉਂਦੇ ਹਾਂ ਦੁਬਾਰਾ ਹੋਰ ਜੀ। ਆਹ ਲਓ ਜੀ, ਇੱਕ ਲਾਈਨ ਰਹਿ ਗਈ ਬੁੜੇ ਕੋਲ ਨਾ, ਜਿਹੜੇ ਲੱਕੜਾਂ ਜੀਆਂ ਤੇ ਮੁੱਕ ਗਈਆਂ ਕਲਮਾਂ। ਇਹ ਕਿਸੇ ਹੋਰ ਦਿਨ ਹੋਣਾ ਲੱਗਦਾ। ਸੰਘਣਾ ਲਾਤਾ ਸੀ। ਓਏ ਤੁਸੀਂ ਜਾਏ ਸੰਘਣਾ ਲਾਤਾ ਭਰਾਵੋ, ਤਾਂ ਹੀ ਮੁੱਕ ਗਿਆ ਬੁੜੇ ਦਾ ਵੀ ਵਿਚਾਰੇ ਦਾ। ਹੁਣ ਬੁੜਾ ਰਾਤ ਨੂੰ ਜਾ ਕੇ ਰੋਣਾ ਬੁੜੇ ਨੇ।
ਉਦਾਂ ਉਹਨੇ ਪੂਰਾ ਲਿਆਂਦਾ ਸੀ।
ਲੱਗਦਾ 6000 ਵੀ ਸੀਗਾ ਯਾਰ, 6 ਕਨਾਲਾਂ ਜ਼ਮੀਨ ਸੀ।
ਆ ਜਿਹੜਾ ਚੋਬਰ ਨੇ ਨਾ, ਜਿਹੜੇ ਹੁਣ ਲਾਉਣ ਲੱਗੇ ਨੇ ਨਾ, ਇਹਨਾਂ ਨੇ ਸੱਟਿਆ ਵੀ ਸੰਘਣਾ ਸੰਘਣਾ। ਥੱਲੇ ਕਰ, ਥੱਲੇ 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 ਸ਼ੋਗਾ ਥੱਲੇ ਕਰ ਦੇਣ, ਮਰ ਜਾਣਾ ਬੁੜੇ ਨੇ। ਨਹੀਂ, ਇਹ ਲੱਕੜਾਂ ਜਿਹੀਆਂ ਨੂੰ ਪਾਣੀ ਲਾ ਦੇਣਾ। ਆ ਰਹਿ ਗਈ ਇੰਨੀ ਕੁ ਜ਼ਮੀਨ, ਲਾ ਦੋ ਹੁਣ। ਖੜ ਗਏ, ਪਾਣੀ ਪੀ ਕੇ ਆਉਣਾ। ਉਦੋਂ ਲੱਗਦਾ ਬੁੜਾ, ਦੇਖੋ ਬੁੜੇ ਨੂੰ ਗਰਮੀ ਪੂਰੀ ਚੜੀ ਹੋਈ ਆ, ਕੱਪੜੇ ਕੱਢੀ ਫਿਰਦਾ ਹੈਗਾ। ਆ ਖੜੀ ਸਾਡੀ ਗੱਡੀ। ਬੁੜੇ ਨੇ ਬਸ ਕੰਮ ਦਾ ਕੁਝ ਨਹੀਂ ਕੀਤਾ ਹੈਗਾ, ਬੁੜੇ ਨੇ ਸਾਨੂੰ ਗਾਲਾਂ ਹੀ ਦਿੱਤੀਆਂ ਨੇਗੀਆਂ। ਉਹ ਵੀ ਰੋ ਰਿਹਾ, ਕਹਿੰਦਾ ਸੰਘਣਾ ਲਾਤਾ। ਆਹ ਦੇਖੋ, ਆ ਬਾਲਟੀ ਚੱਕ ਲੈ ਭਾਈ। ਉਹ ਲੈ ਕੇ ਚੱਲਿਆ ਕਬੂਤਾ ਟਰੈਕਟਰ ਬੁੜੇ ਦਾ। ਆ ਰਹੇ ਪਲੋਤ ਕਹਿੰਦੇ ਇਹਨਾਂ ਨੂੰ। ਆ ਰਿਹਾ ਕੋਲ ਪਿੰਡ। ਉਹ ਟੈਂਕੀ ਦੇਖੋ ਰਹੀ ਪਿੰਡ ਦੀ, ਇੱਥੇ ਵੀ ਇਦਾਂ ਆਪਣੇ ਇੰਡੀਆ ਵਾਂਗੂ ਟੈਂਕੀਆਂ ਨੇ। ਉਹ ਚਰਚ ਰਹੀ ਤੇ ਇਦਾਂ ਦਾ ਮਾਹੌਲ ਆ ਦੇਖੋ ਬਾਹਰ ਦਾ। ਸੂਰਜ ਅਜ ਨਿਕਲਿਆ ਨੀ ਤਾਂ ਬਚਾਅ ਹੋ ਗਿਆ, 3 ਵਜੇ ਚੱਲੇ, ਨਹੀਂ ਤਾਂ ਬੱਦਲ ਜ਼ਿਆਦੇ ਆ। ਓ ਇੰਨੀ ਧੁੱਪ ਨਹੀਂ ਹੈਗੀ ਅੱਜ। ਆਇਆ ਮਿਲ ਕੇ ਲਾ ਦੇ ਹੋਣਾ ਤੂੰ ਵੀ। ਉਹ ਭਈਆ ਕਹੀ ਲਾ ਦੇ, ਮੈਂ ਨਿਬੇੜ ਦੇ ਹੁਣ, ਬਾਅਦ ਚ ਰੱਖੀ ਜਾਊ ਬੁੜਾ ਆਪੇ। ਤੂੰ ਵੀ ਮੈਂ ਬਾਊ ਬਣਿਆ ਫਿਰਦਾ। ਆ ਦੇਖੋ ਇਹ ਨਾ ਹੁਣ ਇਹ ਬਸ ਕੰਮ ਚਾਲੂ ਕਰ ਰਿਹਾ, ਕੰਮ ਚਾਲੂ ਕੰਮ ਆ ਲਾਉਣ ਦਾ। ਇੱਕ ਲਾਈਨ ਰਹਿੰਦੀ ਆ। ਇਹ ਉਸਤਾਦ ਨਾ ਇਹ ਬਸ ਕਦੇ ਬਾਲਟੀ ਰੱਖ ਲਈ, ਕਦੇ ਕੁਛ ਕਰ ਲਿਆ, ਬਸ ਟਾਈਮ ਪਾਸ ਕਰ ਰਿਹਾ ਹੈਗਾ। ਇੱਕ ਟੈਂਕੀ ਆ ਰਹੀ ਦੇਖੋ। ਤੇ ਸਾਨੂੰ ਵਧੀਆ ਲੱਗੂ ਨਾ, ਕਮੈਂਟ ਮੇਰਾ ਵੀਰੇ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅਸੀਂ ਇਦਾਂ ਹੀ ਹੋਰ ਬਣਾਉਂਦੇ ਰਿਹਾ ਕਰਾਂਗੇ ਵੀਡੀਓ, ਹਾਸੀ ਮਜ਼ਾਕ ਕਰਦੇ ਰਿਹਾ ਕਰਾਂਗੇ ਨਾਲੇ। ਸਹੀ ਆ ਜੀ, ਹੁਣ ਤੱਕ ਮਿਲਦੇ ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆ ਲਾਉਣ ਤੋਂ ਬਾਅਦ ਤੇ ਹੁਣ ਆ ਜਾਣਾ ਸੀ ਕਾਰ 'ਚ ਹੀ। ਆ ਸਾਡੀ ਗੱਡੀ ਰਹੀ। ਆ ਦੇਖੋ ਸਮਾਨ ਨਾਲ ਭਰੀ ਪਈ ਆ ਪੂਰੀ, ਤੇ ਨੌ ਬੰਦੇ ਆ ਜਾਂਦੇ ਆ।
ਥੋੜਾ ਕਰ ਲਾ 2 ਮਿੰਟ ਹੋਰ ਫੋਨ ਓਏ, ਕੱਪੜੇ ਕੁਪੜੇ ਪਾ ਲਈਏ।
ਆ ਰਿਹਾ ਇੱਕ ਮੁੰਡੇ ਤਾਂ ਕੱਪੜੇ ਕੁੱਪੜੇ ਬਦਲ ਕੇ ਬਹਿ ਕੇ ਗੱਡੀ 'ਚ ਆਰਾਮ ਨਾਲ ਘਰੇ ਆ ਗਿਆ ਵਾ, ਬੁੜਾ ਵੀ ਆ ਗਿਆ। ਆ ਲਾਤਾ ਖੇਤ। ਚਲੋ ਹੁਣ ਨੈਕਸਟ ਅਗਲੇ ਬਲੌਗ 'ਚ ਮਿਲਾਂਗੇ ਜੀ ਸਾਰਿਆਂ ਨੂੰ।